ਪੱਤੀ ਜੀ ਵਿਚੇ ਆਇਆ ਨਾ ਆਰੇ ਅਮਰ ਸਿੰਘ ਕਿੱਦਿਆਂ ਨੂੰ ਹੱਥ ਦੇ ਵਿਚੇ ਜੀ ਮਾਰ ਤਾ ਤੂੰ ਜੀ ਤੂੰ ਜਿੱਥੇ ਬੰਦ ਰਿਹਾ ਹੱਥ ਲਾ ਦੇ ਸਟਾਰਟ ਗੇਅਰ ਬਟਨ ਦਬ ਦੋ ਨਾ ਨਾ ਹੱਥ ਲਾ ਕੇ ਖੜ ਜਾ ਹੱਥ ਲਾ ਕੇ ਖੜ ਜਾ ਹੱਥ ਲਾ ਕੇ ਤੂੰ ਚਾਕਰ ਹੱਥ ਲਾ ਹੱਥ ਲਾ ਦੇ ਨਾ ਲੈ ਹੱਥ ਨਾ ਕਰ ਉਰੇ ਟਾਂਕੇ ਜਦ ਉਦਘਾਟਨ ਕਰ ਕੀ ਕਹਿਣਾ ਜਲਦਾ ਅੱਜ ਬਾਇਗਰੂ ਦੀ ਸੱਚ ਪਾਸ਼ਾ ਦੀ ਮਿਹਰ ਹੋਈ ਹੈ ਕਿ ਇਹ ਵਟ ਵਰਕ ਦਾ ਇਹ ਟਿਊਬਲ ਸੀਗਾ ਜੋ ਕਿ ਸਲਾਮਪੁਰ ਉਰਸੇ ਸਾਰੇ ਏਰੀਆ ਨੂੰ ਪਾਣੀ ਦੇ ਰਿਹਾ ਸੀ ਪਹਿਲਾਂ ਪਰ ਜਦੋਂ ਨਗਰ ਕੌਂਸਲ ਦੇ ਵਿੱਚ ਇਸ ਏਰੀਆ ਨੂੰ ਲਿਆ ਗਿਆ ਤਾਂ ਉਦੋਂ ਮੇਰੇ ਕਾਲ 2015 ਦੇ ਵਿੱਚ ਲਗਭਗ ਇਸ ਨੂੰ ਬੰਦ ਕਰਕੇ ਇਹਨਾਂ ਨਹਿਰੀ ਪਾਣੀ ਨਾਲ ਜੋੜ ਦਿੱਤਾ ਗਿਆ ਸੀ ਪਰ ਹੁਣ ਤੁਸੀਂ ਉਹਨੂੰ ਸਾਰੇ ਦੇਖ ਰਹੇ ਜਿਹੜੇ ਹਾਲਾਤ ਨੇ ਇਹ ਨਰੀ ਪਾਣੀ ਦੇ ਜਿਹੜਾ ਸਪਲਾਈ ਹੈਗੀ ਆ ਉਹ ਉਹਦੇ ਰਿਕਾਰਡ ਬਹੁਤ ਆ ਰਹੀ ਹੈ। ਕਰੀ ਕਿਸੇ وجہ ਕਰ ਕਿਸੇ وجہ ਕਰਕੇ ਤਾਂ ਇਹ ਜਿਹੜੇ ਸਾਡੇ ਇਲਾਕਾ ਨਿਵਾਸੀ ਨੇ ਪਿੰਡ ਦੇ ਮੋਹਤਵਰ ਖੜੇ ਸਾਰੇ ਤੇ ਇਹਨਾਂ ਨੇ ਸਾਡੇ ਵਿਸ਼ੇਸ਼ ਤੌਰ ਤੇ ਸਾਡੇ ਪਾਸੀ ਜੀ ਮਨੁਂਦਰ ਸਿੰਘ ਜੀ ਜਿਹੜਾ ਦਾ ਇਰੀਆ ਪੈਂਦਾ ਐਥੇ ਦਾ ਤਾਂ ਇਹਨਾਂ ਨੂੰ ਬੜੀ ਦਿੱਕਤ ਸੀਗੀ ਕਹਿੰਦੇ ਵੀ ਇਹ ਤਾਂ ਕੋਈ ਹੱਲ ਪੱਕਰੀ ਹੈ। ਤਾਂ ਅਸੀਂ ਸ਼ੁਰੂਆਤ ਕੀਤੀ ਪਹਿਲਾਂ ਦੇਸ ਨੂੰ ਚਾਲੂ ਕਰਾਈਏ। ਇਹ ਤਾਂ ਪਹਿਲਾਂ ਟਿਊਬੇ ਚੱਲ ਰਿਆ ਸੀਗਾ। ਉਦੋਂ ਸਾਨੂੰ ਕੋਈ ਵਿਸ਼ੇਸ਼ ਸਹਿਯੋਗ ਜਿਹੜਾ ਹੈਗਾ ਸਿਵਲ ਰਿਪੋਰਟ ਉਹ ਨਹੀਂ ਮਿਲਿਆ ਸੀ ਵਰਸਪਾਲਾਈਸਨ ਰਿਪੋਰਟ ਉਹ ਪਰੰਤੂ ਬਾਅਦ ਵਿੱਚ ਜਦੋਂ ਉਸੇ ਆਪਣੇ ਪੱਧਰ ਤੇ ਇਸ ਨੂੰ ਚੈੱਕ ਕਰਾਇਆ ਔਰ ਸਾਨੂੰ ਜਿਹੜੇ ਐਕਸਪਰਟ ਸੀ ਉਹਨਾਂ ਨੇ ਕਹਿਤਾ ਵੀ ਚੱਲ ਸਕਦਾ ਤਾਂ ਫਿਰ ਅਸੀਂ ਐਕਸ਼ਨ ਵਰਸਪਾਲਾਈਸਨ ਰਿਪੋਰਟ ਨੂੰ ਅਸੀਂ ਬੇਨਤੀ ਕੀਤੀ ਕਿ ਸਾਡਾ ਸਹਿਯੋਗ ਕਰਦੇ ਆਂ ਭਾਈ ਤੁਹਾਨੂੰ ਚਾਲੂ ਕਰਾਈਏ ਤਾਂ ਕਿ ਲੋਕਾਂ ਨੂੰ ਰਾਤ ਮਿਲ ਸਕੇ ਮੈਂ ਬਹੁਤ ਧੰਨਵਾਦ ਕਰਦਾ ਐਕਸ਼ਨ ਸਾਹਿਬ ਦਾ ਔਰ ਬਾਦ ਐਜੂ ਸਾਹਿਬ ਔਰ ਜੇਈ ਸਾਹਿਬ ਪਰ ਇਹਨਾਂ ਨੇ ਫਿਰ ਸਾਡੇ ਨਾਲ ਸਹਿਯੋਗ ਕੀਤਾ। ਔਲਾਜੇ ਕਾਫੀ ਸਮੇਂ ਤੋਂ ਬਾਅਦ ਲਗਭਗ ਸਮੇਂ ਇੱਕ ਸਾਲ ਹੋ ਗਿਆ ਲੱਗੇ ਉਹਨੂੰ। ਅੱਜ ਜਿਹੜੇ ਟੂਬਲ ਜਣਾਇਆ ਹੈ ਇਸ ਚਾਨੂੰ ਕਰਤਾ। ਪਹਿਲੇ ਵਾਰ ਸਟਰਾਂਫਰ ਵੀ ਨਮਾ ਆਇਆ ਸੀਗਾ। ਕਨੈਕਸ਼ਨ ਦੇ ਨਵੇਂ ਲਿਆ ਕੋਈ ਹੈ ਨਹੀਂ ਸੀ ਸਰ ਦਾ ਜਦੋਂ ਹੋ ਗਿਆ। ਉਹ ਸਾਨੂੰ ਬੜੀ ਖੁਸ਼ੀ ਹੈ ਕਿ ਕੱਲ ਰੈਸਟਿੰਗ ਕੀਤੀ ਇਹਨਾਂ ਨੇ ਤਾਂ ਪਾਣੀ ਕਾਫੀ achhi matra ਦੇ ਵਿੱਚ ਜੜਾਗਾ ਲੋਕਾਂ ਨੂੰ ਪ੍ਰੋਵਾਈਡ ਹੋਇਆ ਤਾਂ। ਤਾਂ ਅੱਜ ਅਸੀਂ ਇਹ ਛੋਟੇ ਛੋਟੇ ਸਾਡੇ ਬੱਚੇ ਨੇ ਸਾਡੀਆਂ ਬੱਚੀਆਂ ਜਿਹੜੇ ਕਿ ਪਿੰਡ ਦੀਆਂ ਕਹਿੰਦੇ ਨੇ ਆਪਾਂ ਨਿਆਣੀਆਂ ਨੇ ਅਸੀਂ ਇਹਨਾਂ ਤੋਂ ਜਿਹੜਾਗਾ ਪੜਨ ਤੋਂ ਬਾਅਦ ਇਹ ਟੂਬ ਬੜੀ ਸ਼ੁਰੂਆਤ ਕੀਤੀ ਹੈ ਔਰ ਸਾਨੂੰ ਪੂਰੀ ਆਸ ਹੈ ਕਿ ਜਿਸ ਸੋਚ ਨਾਲ ਅਸੀਂ ਐਫਰਟ ਕੀਤਾ ਹੈ ਕਿਉਂਕਿ ਸਾਡੇ ਜਿੰਨੇ ਵੀ ਕੌਂਸਲਰ ਨੇ ਸਾਸੀ ਜੀ ਬਲਿੰਦਰ ਸਿੰਘ ਜੀ ਹੈਗੇ ਆ ਨਾਗੀ ਜੀ ਖੜੇ ਆ ਸਾਡੇ ਤੋਂ ਪੰਜ ਸਾਥ ਪੁਰਾਣੇ ਖਾਸ ਪੰਜ ਖੜੇ ਆ ਨੰਬਰਾਂ ਦੀ ਖੜੇ ਆ ਸਾਡੀ ਸਾਰੀ ਜਿਹੜੀ ਟੀਮ ਹੈਗੀ ਸਾਰੀ ਹੈਗੀ ਆ ਲੋਕ ਖੇਤ ਦੇ ਵਿੱਚ ਕੰਮ ਕਰਨ ਵਾਲੇ ਸਾਡੇ ਹੁਣ ਜਿਹਨੇ ਕੰਮ ਸਰੋਪੇ ਹੈਗੇ ਆ ਤਾਂ ਅਸੀਂ ਆਪ ਨਿੱਜੀ ਤੌਰ ਤੇ ਧਿਆਨ ਦੇ ਕੇ ਵੀ ਸਮੱਸਿਆ ਹੈਗੀ ਆ ਹਰ ਕਿਵੇਂ ਹੱਸਦਾ ਨਵੇਂ ਟਿਊਬ ਲਾਈਏ ਅਸੀਂ 4-50 ਲੱਖ ਰੁਪਏ ਦਾ ਖਰਚਾ ਹੁੰਦਾ ਹੁੰਦਾ ਅੱਜ ਇਹਨੂੰ ਚਾਲੂ ਕਰਤਾ ਕਿਉਂਕਿ ਇਨਫਰਾਸਟ੍ਰਕਚਰ ਸਾਰਾ ਦੇਖੋ ਸਾਰਾ ਬਣਿਆ ਸੀਗਾ ਟੈਕੀ ਵੀ ਨਾਲ ਬਣੀ ਹੋਈ ਹੈ ਤਾਂ ਅਸੀਂ ਹੁਣ ਹੋਰ ਵੀ ਸੀ ਚੈੱਕ ਕਰਾਂਗੇ ਕਿ ਕਿਸ ਜਗ੍ਹਾ ਤੇ ਅਸੀਂ ਬੰਦ ਪਏ ਟਿਊਬ ਨੂੰ ਚਾਲੂ ਕਰਾ ਸਕਦੇ ਹਾਂ ਜੇ ਕਿਤੇ ਰੋਹਣੂ ਲੱਗੇਗਾ ਜੋ ਮੁਝ ਚਾਲੂ ਹੋ ਸਕਦਾ ਜੇ ਪੇਂਦੇ ਨਗਰ ਕੌਂਸਲ ਦੇ ਫੰਡਾਂ ਦੀ ਬਚਤ ਹੈਗੀ ਆ ਹੋਰ ਜਿਹੜੀ ਚੀਜ਼ ਅਸੀਂ ਥੋੜੀ ਜਿਹੀ ਖਰਚਾ ਕਰਕੇ ਦੁਬਾਰਾ ਚਾਲੂ ਕਰਦੇ ਨੇ ਉਹ ਨਾਲ ਲੋਕਾਂ ਨੂੰ ਰਾਤ ਬੜੀ ਮਿਲਦੀ ਅੱਜ ਮੈਂ ਇਲਾਕਾ ਨਿਵਾਸੀਆਂ ਨੂੰ ਵਧਾਈ ਦਿੰਦਾ ਸਾਡੇ ਕੌਂਸਲਰਾਂ ਨੂੰ ਵੀ ਵਧਾਈ ਜਿਨ੍ਹਾਂ ਨੇ ਇਹ ਬੀੜਾ ਚੱਕਿਆ ਸੀਗਾ ਉਹ ਅਜੇ ਕੰਮ ਨੇਪਰੇ ਚਾੜਿਆ ਪਤਾਂ ਜੀ ਪਾਣੀ ਦੀ ਬਹੁਤ ਸਮੱਸਿਆ ਟਾਣ ਨੂੰ ਖਾਸ ਕਰਕੇ ਟਾਣ ਦੇ ਵਿੱਚ ਹੀ ਉਹ ਸਮੱਸਿਆ ਪਾਣੀ ਦੀ ਜਿੱਤੇ ਆਂਦਾ ਹੀ ਨਹੀਂ ਬਿਲਕੁਲ ਜੇ ਆਂਦਾ ਗੰਦਾ ਪਾਣੀ ਆ ਰਿਹਾ ਉੱਥੇ ਪੜਿਆ ਇਸ ਰਹਾ ਨਾ ਹੁਣ ਜਿਹੜਾ ਇਸ ਏਰੀਆ ਨੂੰ ਪਾਣੀ ਮਿਲ ਰਿਹਾ ਸੀ ਥੋੜਾ ਬਹੁਤ ਠੀਕ ਹੈ ਨੀ ਅੱਜ ਇਹ ਪਾਣੀ ਆਣ ਨਾਲ ਉਹ ਸਾਡੀ ਕੁਸ਼ ਪਾਣੀ ਦੀ ਬਚਤ ਹੋ ਗਈ ਉਹ ਚੋਂ ਜਦੋਂ ਸਪਲਾਈ ਤੋਂ ਪੂਰੀ ਹੋਣ ਲੱਗੀ ਉਹ ਵੀ ਹੋਰ ਉਹ ਪਾਸੇ ਅਸੀਂ ਦੇਖਦੇ ਥੋੜੇ ਜਿਹਾ ਉਹ ਪਾਣੀ ਠੀਕ ਹੈ ਮਤਲਬ ਇਹ ਜੀ ਕਰ ਰਹੇ ਅਸੀਂ ਹੁਣ ਚਾਰ ਪੰਜ ਯੂਟਿਊਬਰ ਨਵੇਂ ਲਾ ਰਹੇ ਹਾਂ ਇਸ ਵਾਰ ਅਸੀਂ ਯੂਟਿਊਬਰ ਨੂੰ ਪੁਰਾਣੇ ਰਾਜਪੁਰਾਣਾ ਦੇਵੀ ਆਪਣਾ ਕਿਹੜੇ ਦੇ ਕੋਲ ਨਵੇਂ ਯੂਟਿਊਬਰ ਲੱਗ ਰਹੇ ਉਥੇ ਉਧਰ ਜਾ ਕੇ ਸਟੇਕ ਦਾ ਕੰਮ ਚੈੱਕ ਕਰਨਾ ਠੀਕ ਹੈ ਅਜਾ ਲੱਗ ਰਿਹਾ ਨੇ ਸਾਰਾ ਦਿਨ ਸਾਡੀ ਪੂਰੀ ਟੀਮ ਜਿਨੀ ਵੀ ਕਮੋਸਾ ਅੱਜ ਵੀ ਨਾਲ ਖੜੀ ਆ। ਵੀ ਕਹਿੰਦੇ ਸਰਕਾਰ ਦੇ ਨਾਲ ਸਾਨੂੰ ਸੁੱਖ ਆਉਣਾ ਸੀ ਇਹ ਕੰਮ ਕਰਨਾ। ਕਿਉਂਕਿ ਸ਼ਹਿਰਾਂ ਦਾ ਕੰਮ ਹੋਣਾ ਸੀਗਾ। ਹੁਣ ਸਾਨੂੰ ਸਕਲ ਕਰਨੀ ਪੈਂਦੀ ਹੈ ਪਰ ਅਸੀਂ ਕਰਦੇ ਆ ਸਾਰੇ। ਜਿਹਨਾਂ ਸਮਾਂ ਆਗਾ ਸੀ ਕਰਦੇ ਰਹਾਂਗੇ ਤਾਂ ਕਿ ਸ਼ਹਿਰ ਦੇ ਵਾਸੀਆਂ ਨੂੰ ਅਸੀਂ ਰਾਹ ਦੇ।